SC ST act ਨੂੰ ਲੈ ਕੇ ਜਿੱਥੇ ਕਿ ਦੇਸ਼ ਭਰ ਦੇ ਵਿੱਚ ਕਾਫੀ ਵਿਰੋਧਤਾ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਸੁਪਰੀਮ ਕੋਰਟ ਵੱਲੋਂ ਜਿਹੜਾ ਫੈਸਲਾ ਜੋ ਸੁਣਾਇਆ ਗਿਆ ਸੀ ਕਿ SC ST act ਦੇ ਵਿੱਚ ਇੱਕ ਵੱਖਰਾ ਜੋ ਕਹਿ ਸਕਦੇ ਹਾਂ ਕਿ ਸਬ ਕੋਟਾ ਜੋ ਆ ਉਹਨਾਂ ਵੱਲੋਂ ਜੋ ਐਡ ਕਰਨ ਦੀ ਗੱਲ ਕੀਤੀ ਗਈ ਸੀ, ਪਰ ਉਸ ਦੇ ਵਿਰੋਧ ਦੇ ਵਿੱਚ ਸਾਰੇ ਦੇਸ਼ ਭਰ ਦੇ ਵਿੱਚ ਅੱਜ ਬੰਦ ਦੀ ਕਾਲ ਜੋ ਦਿੱਤੀ ਗਈ ਹੈ, ਕਿਉਂਕਿ ਸੁਪਰੀਮ ਕੋਰਟ ਦੇ ਖਿਲਾਫ ਜਿਹੜੀ ਆ ਬੰਦ ਦੀ ਕਾਲ ਦਿੱਤੀ ਗਈ ਹੈ। ਤਾਂ ਉੱਥੇ ਹੀ ਦੇਸ਼ ਭਰ ਦੇ ਵਿੱਚ ਜਿੱਥੇ ਕਿ ਦਿੱਲੀ, ਯੂਪੀ, ਰਾਜਸਥਾਨ ਜਾਂ ਹਰਿਆਣਾ ਦੇ ਵਿੱਚ ਕਾਫੀ ਭਾਰੀ ਅਸਰ ਵੇਖਣ ਨੂੰ ਮਿਲਿਆ, ਪਰ ਉੱਥੇ ਅਸੀਂ ਇਸ ਵਕਤ ਮੌਜੂਦ ਹੈਗੇ ਆ ਗੁਰੂ ਨਗਰੀ ਦੇ ਜੋ ਹਾਲ ਬਾਜ਼ਾਰ ਵਿਖੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਹਾਲ ਗੇਟ ਤੋਂ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਜਾਣ ਵਾਲਾ ਰਸਤਾ ਹੈ, ਤਾਂ ਅਕਸਰ ਕਾਫੀ ਜ਼ਿਆਦਾ ਰਸ਼ ਇਸ ਸੜਕ ਦੇ ਉੱਤੇ ਦੇਖਿਆ ਜਾਂਦਾ ਹੈ। ਲੇਕਿਨ ਅੱਜ ਤੁਸੀਂ ਵੇਖ ਸਕਦੇ ਹੋ ਜਿੱਥੇ ਕਿ ਇੱਕ ਤਰਫਾ ਦੇਸ਼ ਬੰਦ ਦੀ ਗੱਲ ਕੀਤੀ ਗਈ ਹੈ, ਜੋ ਭਾਰਤ ਬੰਦ ਦੀ ਗੱਲ ਕੀਤੀ ਗਈ ਹੈ, ਲੇਕਿਨ ਉੱਥੇ ਹੀ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਦੁਕਾਨਾਂ ਖੁੱਲੀਆਂ ਹੋਈਆਂ ਨੇ। ਜੇਕਰ ਅਸੀਂ ਟਰਾਂਸਪੋਰਟ ਦੀ ਗੱਲ ਕਰ ਲਈਏ, ਯਾਤਾਯਾਤ ਦੀ ਗੱਲ ਕਰ ਲਈਏ, ਤਾਂ ਉੱਥੇ ਹੀ ਰੇਲਵੇ ਜਾਂ ਫਿਰ ਬੱਸ ਸਟੈਂਡ ਜਾਂ ਟੈਕਸੀਜ਼ ਉਹ ਲਗਾਤਾਰ ਚੱਲ ਰਹੀਆਂ ਨੇ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜੇਕਰ ਗੱਲ ਕਰੀਏ ਬੰਦ ਦੀ ਤਾਂ ਇੱਥੇ ਖਾਸ ਕਰਕੇ ਪੰਜਾਬ, ਉੱਥੇ ਹੀ ਗੁਰੂ ਨਗਰੀ ਦੀ ਗੱਲ ਕਰੀਏ ਤਾਂ ਬਿਲਕੁਲ ਵੀ ਅਸਰ ਜਿਹੜਾ ਵੇਖਣ ਨੂੰ ਨਹੀਂ ਮਿਲ ਰਿਹਾ। ਲੇਕਿਨ ਫਿਰ ਵੀ ਜੋ ਪੰਜਾਬ ਪੁਲਿਸ ਹੈ, ਲਗਾਤਾਰ ਪੰਜਾਬ ਪੁਲਿਸ ਆਪਣੀ ਡਿਊਟੀ ਨਿਭਾਉਂਦੀ ਦਿਖਾਈ ਦੇ ਰਹੀ ਹੈ। ਤਾਂ ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਤਾਂ ਸਰ, ਇੱਕ ਤਰਫਾ ਦੇਸ਼ ਬੰਦ ਦੀ ਕਾਲ ਹੈਗੀ ਆ, ਤਾਂ ਉੱਥੇ ਗੁਰੂ ਨਗਰੀ ਦੀ ਗੱਲ ਕਰੀਏ ਤਾਂ ਲਗਾਤਾਰ ਦੁਕਾਨਾਂ ਖੁੱਲ ਰਹੀਆਂ ਨੇ। ਕਿੱਦਾਂ ਦਾ ਮਾਹੌਲ ਗੁਰੂ ਨਗਰੀ ਦੇ ਵਿੱਚ ਹੈਗਾ ਇਸ ਵਕਤ?
ਫਿਲਹਾਲ ਤੇ ਦੇਖੋ ਜਿਹੜਾ ਹਾਲ ਬਾਜ਼ਾਰ ਦੇ ਵਿੱਚ ਬਿਲਕੁਲ ਮਾਹੌਲ ਜਿਹੜਾ ਸ਼ਾਂਤਮਈ ਹੈ। ਲੋਕ ਜਿਹੜਾ ਆਪਣਾ ਵਪਾਰ ਤੇ ਜਿਹੜਾ ਲੋਕ ਆਮ ਜਿਹੜੇ ਹੈਗੇ ਨੇ ਆਪਣੇ ਸਿਟੀਜ਼ਨ ਨੂੰ ਸਾਰੇ ਆਪਣਾ ਸ਼ਾਪਿੰਗ ਵਗੈਰਾ ਰੂਟੀਨ ਦੇ ਕੰਮ ਕਰ ਰਹੇ ਆ ਜੀ। ਗੁਰੂ ਘਰ ਨੂੰ ਜਾਣ ਵਾਲੀਆਂ ਸੰਗਤਾਂ ਵੀ ਆਪਣਾ ਆਰਾਮ ਨਾਲ ਜਾ ਰਹੀਆਂ ਨੇ ਸਾਰੇ।
ਕਿਉਂਕਿ ਅਕਸਰ ਇਸ ਰਸਤੇ ਦੇ ਉੱਤੇ ਲਗਾਤਾਰ ਟ੍ਰੈਫਿਕ ਜਾਮ ਰਹਿੰਦਾ, ਲੋਕ ਜੇ ਦੂਰ ਦਰਾਜੇ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਦਿਦਾਰੇ ਕਰਨ ਲਈ ਪਹੁੰਚਦੇ ਨੇ ਤਾਂ ਕਿਸੇ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ ਤਾਂ ਸਿਕਿਉਰਿਟੀ ਪੁਖਤਾ ਪ੍ਰਬੰਧ ਕੀਤੇ ਗਏ ਨੇ?
ਹਾਂਜੀ, ਪਹਿਲਾਂ ਹੀ ਜਿਹੜੀ ਪ੍ਰੀਕਾਸ਼ਨਰੀ ਲੈਂਦੇ ਹੋਏ ਵੀ ਤਾਂ ਜੋ ਕੋਈ ਮਾਹੌਲ ਦੇ ਵਿੱਚ ਕੋਈ ਖਲਲ ਨਾ ਪਾ ਸਕੇ ਤੇ ਇੱਧਰ ਏਰੀਏ ਦਾ ਜਿਹੜਾ ਮਾਹੌਲ ਹੈ ਸ਼ਾਂਤਮਈ ਬਣਿਆ ਰਹੇ ਜਿਸ ਤਰ੍ਹਾਂ ਅੱਗੇ ਰਹਿੰਦਾ ਸਾਰਾ।
ਕੁਝ ਖਾਸ ਅਸਰ ਵੇਖਣ ਨੂੰ ਮਿਲ ਰਿਹਾ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਨੇੜੇ?
ਨਹੀਂ, ਉਸ ਤਰ੍ਹਾਂ ਹੀ ਹੈ ਜੀ, ਰੂਟੀਨ ਜਿਸ ਤਰ੍ਹਾਂ ਆਮ ਵਿੱਚ ਆਉਂਦੀ ਹੈ ਸੰਗਤ ਉਸੇ ਤਰ੍ਹਾਂ ਹੀ ਆ ਰਹੀ ਹੈ ਜੀ।
ਤਾਂ ਬਿਲਕੁਲ ਜੀ, ਜਿਸ ਤਰੀਕੇ ਦੇ ਨਾਲ ਜੋ ਅਧਿਕਾਰੀ ਨੇ ਉਹਨਾਂ ਵੱਲੋਂ ਵੀ ਇਹੀ ਕਹਿਣਾ ਹੈ ਕਿ ਆਮ ਜੋ ਰੂਟੀਨ ਦਿਨਾਂ ਦੇ ਵਿੱਚ ਜੋ ਸੰਗਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚਦੀ ਆ, ਉਸੇ ਤਰੀਕੇ ਦੇ ਨਾਲ ਸੰਗਤ ਲਗਾਤਾਰ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਾ ਰਹੀ ਆ। ਤਾਂ ਤਸਵੀਰਾਂ ਤੁਹਾਡੇ ਨਾਲ ਬਾਜ਼ਾਰ ਦੀਆਂ ਸਾਂਝੀਆਂ ਕਰ ਰਹੇ ਹਾਂ, ਹਾਲ ਬਾਜ਼ਾਰ ਦੀਆਂ, ਕਿਉਂਕਿ ਅਕਸਰ ਸੁਰੱਖਿਆ ਦੇ ਵਿੱਚ ਇਹ ਬਾਜ਼ਾਰ ਰਹਿੰਦਾ, ਕਿਉਂਕਿ ਇਹ ਇੱਕੋ ਇੱਕ ਬਾਜ਼ਾਰ ਜੋ ਹੈਗਾ ਮੇਨ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਨਿਕਲਦਾ ਰਸਤਾ ਇਸੇ ਬਾਜ਼ਾਰ ਰਾਹੀਂ ਨਿਕਲਦਾ। ਤਾਂ ਕਹਿ ਸਕਦੇ ਹਾਂ ਕਿ ਜਿੱਥੇ ਦੇਸ਼ ਭਰ ਦੇ ਵਿੱਚ ਬੰਦ ਦੀ ਕਾਲ ਸੀਗੀ, ਉੱਥੇ ਹੀ ਜੇਕਰ ਪੰਜਾਬ ਦੀ ਗੱਲ ਕਰੀਏ ਖਾਸ ਕਰਕੇ ਗੁਰੂ ਨਗਰੀ ਤਾਂ ਕੋਈ ਖਾਸਾ ਅਸਰ ਵੇਖਣ ਨੂੰ ਨਹੀਂ ਮਿਲਿਆ।
ਜਿੱਥੇ ਜੋ ਦੁਕਾਨਾਂ ਨੇ, ਦੁਕਾਨਾਂ ਦਾ ਜੋ ਟਾਈਮ ਆ ਖੁੱਲਣ ਦਾ, ਉਸ ਅਕੋਰਡਿੰਗ ਲਗਾਤਾਰ ਦੁਕਾਨਾਂ ਖੁੱਲ ਰਹੀਆਂ ਨੇ, ਮਾਰਕੀਟਾਂ ਖੁੱਲ ਰਹੀਆਂ ਨੇ, ਲੇਕਿਨ ਬੰਦ ਦੀ ਕਾਲ ਜਿਹੜੀ ਦਿੱਤੀ ਗਈ ਸੀਗੀ ਉਸ ਦੇ ਉੱਤੇ ਕੋਈ ਖਾਸ ਅਸਰ ਜੋ ਆ ਵਿਸ਼ੇਸ਼ ਤੌਰ ਦੇ ਉੱਤੇ ਗੁਰੂ ਨਗਰੀ ਦੇ ਵਿੱਚ ਵੇਖਣ ਨੂੰ ਨਹੀਂ ਮਿਲ ਰਿਹਾ। ਤਾਂ ਪ੍ਰਸ਼ਾਸਨ ਵੱਲੋਂ ਵੀ ਇਹੀ ਕਹਿਣਾ ਹੈ ਕਿ ਜਿਹੜੇ ਪੁਖਤਾ ਪ੍ਰਬੰਧ ਨੇ ਉਹ ਲਗਾਤਾਰ ਕੀਤੇ ਗਏ ਨੇ, ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਦਿੱਕਤ ਨਾ ਆਵੇ, ਤਾਂ ਉਸ ਦਿੱਕਤ ਦਾ ਸਾਹਮਣਾ ਵੀ ਨਾ ਕਰਨਾ ਪਵੇ, ਤਾਂ ਉਸ ਨੂੰ ਲੈ ਕੇ ਜੋ ਖਾਸ ਜੋ ਪ੍ਰਬੰਧ ਨੇ ਉਹ ਪੰਜਾਬ ਪੁਲਿਸ ਵੱਲੋਂ ਵੀ ਕੀਤੇ ਗਏ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਪੁਲਿਸ ਦੀਆਂ ਵੀ ਸਾਂਝੀਆਂ ਕਰ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਜੋ ਦੇਸ਼ ਭਰ ਦੇ ਵਿੱਚ ਜਿੱਥੇ ਇੱਕ ਤਰਫਾ ਬੰਦ ਦੀ ਕਾਲ ਸੀਗੀ, ਤਾਂ ਉੱਥੇ ਹੀ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਪੁਲਿਸ ਦੀਆਂ ਵੀ ਤਸਵੀਰਾਂ, ਜੋ ਪੁਖਤਾ ਪ੍ਰਬੰਧ ਨੇ ਉਹ ਵੀ ਜੋ ਸਾਂਝੇ ਕੀਤੇ ਜਾਣ, ਕਿਸ ਤਰੀਕੇ ਦੇ ਨਾਲ ਜੋ ਆਲਾ ਅਧਿਕਾਰੀ ਨੇ ਉਹ ਸੜਕਾਂ ਦੇ ਉੱਤੇ ਜੋ ਡਿਊਟੀ ਦਿੰਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਕਿਸੇ ਤਰ੍ਹਾਂ ਦੀ ਵੀ ਕੋਈ ਘਟਨਾ ਨਾ ਵਾਪਰ ਸਕੇ, ਤਾਂ ਉਸ ਚੀਜ਼ ਦਾ ਖਾਸ ਤੌਰ ਦੇ ਉੱਤੇ ਜੋ ਤਸਵੀਰ, ਜੋ ਡਿਊਟੀ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਉੱਥੇ ਇੱਕ ਤਰਫਾ ਟ੍ਰੈਫਿਕ ਵੀ ਲਗਾਤਾਰ ਚੱਲਦੀ ਜਿਹੜੀ ਦਿਖਾਈ ਦੇ ਰਹੀ ਆ, ਕਿਉਂਕਿ ਜਿੱਥੇ ਦੇਸ਼ ਭਰ ਦੇ ਵਿੱਚ ਬੰਦ ਦੀ ਕਾਲ ਸੀਗੀ, ਉੱਥੇ ਗੁਰੂ ਨਗਰੀ ਦੇ ਵਿੱਚ ਕੀ ਅਸਰ ਹੈ ਉਹ ਤੁਹਾਡੇ ਨਾਲ ਗਰਾਊਂਡ ਰਿਪੋਰਟ ਸਾਂਝੀ ਕਰ ਰਹੇ ਹਾਂ। ਤਾਂ ਕੁਝ ਦੁਕਾਨਦਾਰ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ ਕਿ ਅੱਜ ਦੀ ਇਸ ਕਾਲ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ। ਤਾਂ ਜਿਸ ਤਰੀਕੇ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਜਿਹੜੀਆਂ ਦੁਕਾਨਾਂ ਨੇ ਉਹ ਵੀ ਲਗਾਤਾਰ ਖੁੱਲੀਆਂ ਹੋਈਆਂ ਨੇ, ਉਹਨਾਂ ਦੇ ਨਾਲ ਵੀ ਜ਼ਰੂਰ ਦੁਕਾਨਦਾਰਾਂ ਨਾਲ ਗੱਲ ਕਰਦੇ ਹਾਂ। ਤਾਂ ਸਰ, ਅੱਜ ਬੰਦ ਦੀ ਕਾਲ ਦਿੱਤੀ ਗਈ ਸੀਗੀ SC ST act ਵੱਲੋਂ, ਉਹਨਾਂ ਦਾ ਵਿਰੋਧ ਦੇ ਵਿੱਚ ਜੇਕਰ ਸੁਪਰੀਮ ਕੋਰਟ ਦੀ ਗੱਲ ਕਰੀਏ ਤਾਂ ਭਾਰਤ ਬੰਦ ਦੀ ਕਾਲ ਸੀ। ਗੁਰੂ ਨਗਰੀ ਦੇ ਵਿੱਚ ਤੁਸੀਂ ਹੈਗੇ ਹੋ, ਤਾਂ ਬੰਦ ਕਰਨ ਦੀ ਮਤਲਬ ਇੱਕ ਵਾਰੀ ਵੀ ਉਹਨਾਂ ਦਾ ਸਾਥ ਦੇਣ ਦੀ ਹੋਈ ਕਿ ਕਰਨੀ ਚਾਹੀਦੀ ਬੰਦ ਕਿ ਨਹੀਂ?
ਸਰ, ਕਿਹਾ ਤੇ ਹੈਗਾ ਸੀ ਬੰਦ ਹੋਣ ਦੀ, ਪਰ ਇੱਥੇ ਕੋਈ ਇਸ ਤਰ੍ਹਾਂ ਦਾ ਮਾਹੌਲ ਬਣਿਆ ਨਹੀਂ ਹੈ ਬੰਦ ਹੋਣ ਦਾ। ਬਾਕੀ ਹੋਰ ਲੁਧਿਆਣਾ, ਜਲੰਧਰ, ਉੱਥੇ ਇਹ ਚੀਜ਼ਾਂ ਦੀ ਪੂਰੀ ਤਰ੍ਹਾਂ ਕੀਤਾ ਗਿਆ, ਬੰਦ ਕੀਤੀ ਗਈ ਦੁਕਾਨਾਂ, ਪਰ ਇੱਥੇ ਸਾਡੇ ਇੱਥੇ ਕੋਈ ਐਕਸ਼ਨ ਨਹੀਂ ਲਿਆ ਗਿਆ।
ਇੱਥੇ ਪੁਲਿਸ ਵੱਲੋਂ ਨਾਲ ਸਾਥ ਦਿੱਤਾ ਜਾ ਰਿਹਾ ਸਾਰਾ ਕਿ ਅਗਰ ਕੋਈ ਉਹੋ ਜਿਹੀ ਘਟਨਾ ਨਾ ਵਾਪਰੇ ਤਾਂ ਪੁਲਿਸ ਤਿਆਰ ਬਰ ਤਿਆਰ ਹੈ, ਤੈਨਾਤ ਹੈਗੀ?
ਸਰ, ਪੁਲਿਸ ਨੇ ਆਪਣਾ ਕਾਰੋਬਾਰ ਸਾਰਾ ਕਰਦੀ ਵੀ, ਕੰਮ ਆਪਣਾ ਕਰਦੀ ਪਈ, ਉਹ ਆਪਣੀ ਡਿਊਟੀ ਤੇ ਆਪਣੀ ਪ੍ਰੋਪਰ ਖੜੀ ਹੋਈ ਹੈ। ਬਾਕੀ ਜੇ ਕੋਈ ਐਕਸਟਰਾ ਦਾ ਐਕਸ਼ਨ ਹੋਏਗਾ ਤਾਂ ਆਪਣੀ ਐਕਸ਼ਨ ਲੈ ਵੀ ਸਕਦੀ ਹੈ।
ਕੀ ਤੁਹਾਨੂੰ ਲੱਗਦਾ ਕਿ ਬੰਦ ਹੋਣਾ ਜ਼ਰੂਰੀ ਸੀਗਾ ਅੱਜ, ਕਿਉਂਕਿ ਜਿੱਥੇ ਭਾਰਤ ਬੰਦ ਦੀ ਕਾਲ ਆ ਉੱਥੇ ਗੁਰੂ ਨਗਰੀ ਦੇ ਵਿੱਚ ਦੁਕਾਨਾਂ ਆਮ ਤੌਰ ਤੇ ਖੁੱਲੀਆਂ ਹੋਈਆਂ ਨੇ?
ਹਾਂ ਸਰ, ਜੇ ਜਿੱਥੇ ਸਾਰੇ ਵਾਸਤੇ ਹੈਗਾ ਤਾਂ ਉੱਥੇ ਸਾਰਾ ਇੱਕੋ ਰੂਲ ਚੱਲਣਾ ਚਾਹੀਦਾ, ਪਰ ਇੱਥੇ ਸਾਡੇ ਇੱਥੇ ਬੰਦ ਹੋਣ ਦੀ ਅਪੀਲ ਕੋਈ ਕੀਤੀ ਨਹੀਂ ਗਈ ਹੈ। ਮੇਨ ਵੈਸੇ ਸਾਰਾ ਭਾਰਤ ਬੰਦ ਕਰਨ ਦੀ ਕੀਤੀ ਗਈ ਸੀ ਅਪੀਲ, ਪਰ ਇੱਥੇ ਬੰਦ ਹੋਇਆ ਨਹੀਂ।
ਇੱਥੇ ਹੋਇਆ ਨਹੀਂ, ਇੱਥੇ ਕੋਈ ਖਾਸ ਅਸਰ ਨਹੀਂ ਪਿਆ।
ਹਾਂਜੀ ਸਰ।
ਬਿਲਕੁਲ ਜੀ, ਜਿਸ ਤਰੀਕੇ ਦੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਤੇ ਦੁਕਾਨਦਾਰਾਂ ਦਾ ਵੀ ਇਹੀ ਕਹਿਣਾ ਹੈ ਕਿ ਖਾਸ ਤੌਰ ਦੇ ਉੱਤੇ ਜੋ ਗੁਰੂ ਨਗਰੀ ਦੇ ਵਿੱਚ ਵਿਸ਼ੇਸ਼ ਕੋਈ ਅਸਰ ਜੋ ਦੇਖਣ ਨੂੰ ਨਹੀਂ ਮਿਲ ਰਿਹਾ। ਤਾਂ ਜ਼ਰੂਰ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਕੁਝ ਹੋਰ ਵੀ ਲੋਕ ਨੇ, ਉਹਨਾਂ ਨਾਲ ਵੀ ਆਪਾਂ ਜ਼ਰੂਰ ਗੱਲ ਕਰਦੇ ਹਾਂ। ਤਾਂ ਅੱਜ ਖਾਸ ਤੌਰ ਦੇ ਉੱਤੇ ਜੀ ਭਾਰਤ ਬੰਦ ਦੀ ਕਾਲ ਸੀਗੀ SC ST act ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿਰੁੱਧ ਦੇ ਵਿੱਚ, ਤਾਂ ਗੁਰੂ ਨਗਰੀ ਉਸੇ ਤਰੀਕੇ ਨਾਲ ਖੁੱਲੀ ਹੋਈ ਹੈ। ਤੁਹਾਨੂੰ ਕੀ ਲੱਗਦਾ ਕਿ ਬੰਦ ਕਰਨੀ ਚਾਹੀਦੀ ਸੀ?
ਵੈਸੇ ਹੀ ਨਹੀਂ ਕੰਮ ਹੈਗਾ, ਉਤੋਂ ਬੰਦ ਕਰਕੇ ਘਰ ਕੀ ਕਰਾਂਗੇ ਬੈਠ ਕੇ? ਕੁਛ ਨਾ ਕੁਛ ਤਾਂ ਆਵਾਂਗੇ, ਕੁਛ ਲੈ ਕੇ ਜਾਵਾਂਗੇ, ਨਹੀਂ ਤੇ ਫਿਰ।
ਸੀ ਬੰਦ ਕਰਨ ਦਾ। ਬਾਕੀ ਸੰਯੋਗ ਪੂਰਾ ਬਣਦਾ ਸੀ ਬੰਦ ਕਰਨ ਦਾ ਸਰ, ਬੰਦ ਕਰਨੀ ਚਾਹੀਦੀ ਸੀ ਵੈਸੇ।
ਪਰ ਗੁਰੂ ਨਗਰੀ ਉਸੇ ਤਰ੍ਹਾਂ ਨਾਲ, ਕਿਉਂਕਿ ਜਿੱਥੇ ਪੰਜਾਬ 'ਚ ਵੀ ਨਹੀਂ ਅਸਰ ਕੋਈ ਖਾਸ ਵੇਖਣ ਨੂੰ ਮਿਲਿਆ, ਤਾਂ ਗੁਰੂ ਨਗਰੀ ਤਾਂ ਪੂਰੀ ਖੁੱਲੀ ਹੋਈ ਆ ਆਮ ਦਿਨਾਂ ਦੇ ਵਾਂਗ।
ਸਰ, ਉਹ ਬਸ ਮੰਦੀ ਹੈਗੀ ਮਾਰਕੀਟ, ਇਸ ਕਰਕੇ ਹੈਗੀ, ਹੋਰ ਕੋਈ ਗੱਲ ਨਹੀਂ ਹੈਗੀ। Thank you.
ਮਤਲਬ ਬੰਦ ਕਰਨਾ ਚਾਹੀਦਾ ਸੀ।
ਕਰਨਾ ਚਾਹੀਦਾ ਸੀ।
ਜਿਵੇਂ ਤੁਸੀਂ ਦੇਖਿਆ ਕਿ ਜੋ ਲੋਕ ਨੇ, ਲੋਕਾਂ ਦਾ ਇਹੀ ਕਹਿਣਾ ਹੈ ਕਿ ਬੰਦ ਜ਼ਰੂਰ ਕਰਨੀ ਚਾਹੀਦੀ ਸੀਗੀ ਦੁਕਾਨਾਂ। ਤਾਂ ਉੱਥੇ ਹੀ ਪੁਲਿਸ ਦਾ ਵੀ ਇਹੀ ਕਹਿਣਾ ਕਿ ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ ਨਾ ਹੋ ਸਕੇ, ਤਾਂ ਉਹ ਉਹਦੇ ਵਾਸਤੇ ਵਿਸ਼ੇਸ਼ ਤੌਰ ਦੇ ਉੱਤੇ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ, ਤਾਂ ਉਸ ਨੂੰ ਲੈ ਕੇ ਪ੍ਰਸ਼ਾਸਨ ਤਿਆਰ ਬਰ ਤਿਆਰ ਖੜਾ। ਤਾਂ ਦੇਖ ਸਕਦੇ ਇੱਕ ਤਰਫਾ ਥਾਣੇ ਦੇ ਜੋ SHO ਮੁਖੀ ਜੋ ਹੈਗੇ ਨੇ, ਤਾਂ ਉੱਥੇ ਹੀ ਟ੍ਰੈਫਿਕ ਦੇ ਜੋ ਮੁਖੀ ਹੈਗੇ ਨੇ ਉਹ ਵੀ ਇੱਥੇ ਮੌਜੂਦ ਨੇ। ਤਾਂ ਕਿਤੇ ਨਾ ਕਿਤੇ ਜੋ ਪੁਖਤਾ ਪ੍ਰਬੰਧ ਜੋ ਅੱਜ ਇੱਥੇ ਕੀਤੇ ਗਏ ਨੇ, ਤਾਂ ਇਸ ਬੰਦ ਦੀ ਕਾਲ ਨੂੰ ਲੈ ਕੇ ਕੱਲੀ ਕੱਲੀ ਤਸਵੀਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।